ਵਿਆਹ ਹੋਣ ਤੋਂ ਬਾਅਦ ਮੁੰਡੇ ਨੇ ਗੱਡੀ ਦੀ ਸਨਰੂਫ ਵਿੱਚੋਂ ਨਿਕਲ ਕੇ ਨਵੀਂ ਬਹੂ ਦੇ ਸਾਹਮਣੇ ਹੀ ਚੱਕ ਤੇ ਫੱਟੇ। ਦੋਸਤੋ, ਅਕਸਰ ਹੀ ਜਦੋਂ ਦੋ ਸਿਰ ਜੁੜਦੇ ਨੇ ਤਾਂ ਕੁਝ ਲੋਕ ਬਿਨਾਂ ਕਿਸੇ ਗੱਲ ਤੋਂ ਹੀ ਭਾਨੀ ਮਾਰ ਦਿੰਦੇ ਨੇ। ਦਰਅਸਲ ਇਸ ਮੁੰਡੇ ਦੇ ਰਿਸ਼ਤੇ ਵਿੱਚ ਕਈ ਵਾਰ ਭਾਨੀ ਵੱਜ ਚੁੱਕੀ ਸੀ ਅਤੇ ਭਾਨੀ ਮਾਰਨ ਵਾਲੇ ਵੀ ਇਹਨਾਂ ਦੇ ਗੁਆਂਢੀ ਹੀ ਸੀ। ਪਰ ਅਕਸਰ ਹੀ ਕਿਹਾ ਜਾਂਦਾ ਹੈ ਕਿ ਜਿਸ ਨਾਲ ਸੰਜੋਗ ਲਿਖੇ ਹੁੰਦੇ ਨੇ, ਫਿਰ ਉੱਥੇ ਕੋਈ ਵੀ ਭਾਨੀ ਨਹੀਂ ਚੱਲਦੀ। ਇਸੇ ਤਰ੍ਹਾਂ ਜਦੋਂ ਇਸ ਮੁੰਡੇ ਦਾ ਰਿਸ਼ਤਾ ਸਿਰੇ ਚੜ੍ਹਿਆ ਅਤੇ ਜਦੋਂ ਵਿਆਹ ਹੋਣ ਤੋਂ ਬਾਅਦ ਮੁੰਡਾ ਆਪਣੀ ਦੁਲਹਨ ਵਿਆਹ ਕੇ ਲਿਆਇਆ ਤਾਂ ਇਹ ਆਉਂਦੀ ਸਾਰ ਹੀ ਗੁਆਂਢੀਆਂ ਦੇ ਗੇਟ ਮੂਹਰੇ ਬਰਾਤ ਰੋਕ ਲੈਂਦਾ ਏ ਤੇ ਢੋਲ ਵਾਲੇ ਨੂੰ ਢੋਲ ਵਜਾਉਣ ਲਈ ਕਹਿੰਦਾ ਏ ਤੇ ਆਪ ਗੱਡੀ ਦੇ ਸਨਰੂਫ ਵਿੱਚੋਂ ਨਿਕਲਦਾ ਏ ਤੇ ਗੁਆਂਢੀਆਂ ਦੇ ਘਰ ਵੱਲ ਮੂੰਹ ਕਰਕੇ ਨੱਚਣ ਲੱਗ ਜਾਂਦਾ ਏ ਅਤੇ ਫੇਰ ਆਪਣੀ ਦੁਲਹਨ ਨੂੰ ਵੀ ਸਨਰੂਫ ਵਿੱਚੋਂ ਬਾਹਰ ਕੱਢ ਕੇ ਦਿਖਾਉਣ ਲੱਗ ਜਾਂਦਾ ਏ ਅਤੇ ਕਹਿੰਦਾ ਹੈ ਕਿ ਹੁਣ ਲਾ ਲਿਆ ਜ਼ੋਰ, ਆ ਲਿਆਇਆ ਮੈਂ ਵਿਆਹ ਕੇ। ਵਿਚਾਰੇ ਗੁਆਂਢੀ ਲਾਈਟਾਂ ਬੰਦ ਕਰਕੇ ਕੁੰਡਾ ਲਾ ਲੈਂਦੇ ਨੇ। ਇਹ ਮੁੰਡਾ ਤਕਰੀਬਨ ਅੱਧਾ ਪੌਣਾ ਘੰਟਾ ਗੁਆਂਢੀਆਂ ਦੇ ਗੇਟ ਵਿੱਚ ਢੋਲ ਵਜਾਉਂਦਾ ਰਹਿੰਦਾ ਹੈ। ਸੋ ਤੁਹਾਨੂੰ ਇਸ ਮੁੰਡੇ ਦਾ ਇਹ ਕੰਮ ਕਿਵੇਂ ਲੱਗਿਆ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।